ਸਤਿਗੁਰੂ ਕਹਿੰਦੇ ਨੇ, ਬਿਨ ਨਾਵੈ ਕੋ ਬੇਲੀ ਨਾਹੀ, ਪੁੱਤ ਕਟੰਬ ਸੁਤ ਭਾਈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਕੋਈ ਵੀ ਸੰਸਾਰ ਦੇ ਉੱਤੇ ਸਹਾਇਤਾ ਨਹੀਂ ਕਰਦਾ। ਬੇਲੀ ਦਾ ਮਤਲਬ ਮਿੱਤਰ, ਦੋਸਤ। ਇੱਕ ਪਰਮਾਤਮਾ ਦਾ ਨਾਮ ਹੀ ਹੈ ਜਿਹੜਾ ਅੰਤ ਸਮੇਂ ਸਹਾਇਤਾ ਕਰਦਾ ਹੈ। ਸਤਿਗੁਰੂ ਬਾਣੀ ਵਿੱਚ ਕਹਿਣਗੇ, ਜੈ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਇੱਕ ਕੇਵਲ ਤੇ ਕੇਵਲ ਨਾਮ ਨੇ ਹੀ ਸਹਾਇਤਾ ਕਰਨੀ ਹੈ, ਜੋ ਕਿ ਸਤਿਗੁਰੂ ਦੇ ਵੱਲੋਂ ਸਾਨੂੰ ਨਾਮ ਮਿਲਣਾ ਹੈ। ਸਤਿਗੁਰੂ ਨੇ ਹੀ ਸਾਨੂੰ ਨਾਮ ਦੇਣਾ, ਦ੍ਰਿੜ ਕਰਵਾਉਣਾ ਹੈ। ਜਾਂ ਸਤਿਗੁਰੂ ਗੁਰਬਾਣੀ ਵਿੱਚ ਕਹਿਣਗੇ, ਮੇਰਾ ਸਤਿਗੁਰ ਮੇਰਾ ਸਤਿਗੁਰ ਪਿਆਰਾ, ਮੈਂ ਗੁਰ ਬਿਨ ਰਹਿਣ ਨ ਜਾਈ ਰਾਮ। ਹਰ ਨਾਮੋ ਹਰ ਨਾਮ ਦੇਵੈ, ਮੇਰਾ ਅੰਤ ਸਖਾਈ ਰਾਮ। ਹਰ ਹਰ ਨਾਮ ਮੇਰਾ ਅੰਤ ਸਖਾਈ, ਗੁਰ ਸਤਿਗੁਰ ਨਾਮ ਦ੍ਰਿੜਾਇਆ। ਜਿੱਥੇ ਪੁੱਤਰ ਕਲੱਤਰ ਕੋਈ ਬੇਲੀ ਨਾਹੀ, ਤਿੱਥੇ ਹਰ ਹਰ ਨਾਮ ਛਡਾਇਆ। ਕਿਉਂਕਿ ਅੰਤ ਸਮੇਂ ਉੱਥੇ ਕਿਸੇ ਦੀ ਪਹੁੰਚ ਨਹੀਂ ਹੈ। ਜੋ ਅੱਜ ਸਤਿਗੁਰੂ ਨੇ ਕਹਿ ਦਿੱਤਾ, ਬਿਨ ਨਾਵੈ ਕੋ ਬੇਲੀ ਨਾਹੀ, ਪਰਮਾਤਮਾ ਦੇ ਨਾਮ ਤੋਂ ਬਿਨਾਂ ਉੱਥੇ ਤੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਜਿਨ੍ਹਾਂ ਦੇ ਨਾਲ ਹੁਣ ਸਾਡੇ ਸੰਬੰਧ ਨੇ, ਸਾਡੇ ਪੁੱਤਰ ਨੇ, ਕੁਟੰਬ ਹੈ, ਪਰਿਵਾਰ ਹੈ, ਸੁੱਤ ਹੈ, ਭਾਈ ਨੇ ਸਾਡੇ, ਜਿਸ ਨੂੰ ਆਪਾਂ ਅਸੀਂ ਪਰਿਵਾਰ ਸਾਰਾ ਸਮਝਦੇ ਹਾਂ, ਇਹਨਾਂ ਨੇ ਸਾਡੀ ਸਹਾਇਤਾ ਨਹੀਂ ਕਰਨੀ। ਕੇਵਲ ਤੇ ਕੇਵਲ ਪਰਮਾਤਮਾ ਦੇ ਨਾਮ ਨੇ ਹੀ ਸਹਾਇਤਾ ਕਰਨੀ ਹੈ। ਇਸ ਕਰਕੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਮਝਾਣਾ ਕਰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ ਅਰ ਗਾਵੋ ਰਸਨਾ ਗੀਤ। ਕਹਿੰਦੇ ਮਨਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਤੂੰ ਪ੍ਰੀਤ ਪਾ ਲੈ, ਪ੍ਰੀਤ ਕਰ। ਸਤਿਗੁਰੂ ਦੇ ਕਹਿਣ ਦਾ ਮਤਲਬ ਹੈ ਕਿ ਜਿਹੜੀ ਤੂੰ ਪਰਿਵਾਰ ਦੇ ਨਾਲ, ਸੰਸਾਰ ਨਾਲ ਪ੍ਰੀਤ ਪਾਈ ਬੈਠਾ, ਇਹਨੂੰ ਛੱਡ। ਜਾਂ ਆਪਾਂ ਰੋਜ਼ ਪੜ੍ਹਦੇ ਹਾਂ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾਹੀ ਤੇਰੇ ਨਾਲੇ। ਇਹ ਜਿਹੜਾ ਪਰਿਵਾਰ ਹੈ ਸਾਡੇ ਨਾਲ ਜਾਣ ਵਾਲਾ ਨਹੀਂ ਹੈ।
ਇਸ ਕਰਕੇ ਮਨ ਜਿਹੜਾ ਹੈ ਰਾਮ ਦੇ ਨਾਲ ਜੋੜਨਾ ਹੈ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ, ਅਰ ਗਾਓ ਰਸਨਾ ਗੀਤ। ਕਹਿੰਦੇ ਨੇ ਇਹਨਾਂ ਸਰਵਣਾਂ ਦੇ ਨਾਲ, ਕੰਨਾਂ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣਾਂ ਨੂੰ ਸੁਣਿਆ ਕਰ, ਦੁਨੀਆ ਦੀਆਂ ਗੱਲਾਂ ਨਾ ਸੁਣਿਆ ਕਰ। ਇਸ ਰਸਨਾ ਦੇ ਨਾਲ ਉਸ ਪਰਮਾਤਮਾ ਦੇ ਗੀਤ ਗਾਇਆ ਕਰ, ਦੁਨੀਆ ਦੇ ਗੀਤ ਨਾ ਗਾਇਆ ਕਰ, ਪਰਮਾਤਮਾ ਦੇ ਗੀਤ ਗਾਇਆ ਕਰ। ਅਰ ਗਾਓ ਰਸਨਾ ਗੀਤ। ਤੇ ਅਗਲਾ ਉਪਦੇਸ਼ ਦਿੰਦੇ ਨੇ, ਕਰ ਸਾਧ ਸੰਗਤ ਸਿਮਰ ਮਾਧੋ। ਦੇਖੋ, ਇਹ ਸੰਸਾਰ ਸਾਗਰ ਤੋਂ ਤਰਨ ਦੀਆਂ ਗੱਲਾਂ ਨੇ, ਆਪਾਂ ਸੰਸਾਰ ਸਾਗਰ ਤੋਂ ਕਿਵੇਂ ਤਰਨਾ ਹੈ। ਕਰ ਸਾਧ ਸੰਗਤ ਸਿਮਰ ਮਾਧੋ, ਕਹਿੰਦੇ ਨੇ ਗੁਰੂ ਦੀ ਸੰਗਤ ਕਰ, ਸਿਮਰ ਮਾਧੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰ। ਫਿਰ ਹੋਵੇਗਾ ਕੀ? ਹੋਵੇ ਪਤਿਤ ਪਨੀਤ। ਕਹਿੰਦੇ ਤੂੰ ਪਤਿਤਾਂ ਤੋਂ ਪਨੀਤ ਹੋ ਜਾਏਗਾ, ਪਵਿੱਤਰ ਹੋ ਜਾਏਗਾ, ਪਨੀਤ ਹੋ ਜਾਏਗਾ। ਕਾਲ ਵਿਆਲ ਜਿਉ ਪਰਿਓ ਡੋਲੇ ਮੁਖ ਪਸਾਰੇ ਮੀਤ। ਕਹਿੰਦੇ ਨੇ ਜਿਹੜਾ ਕਾਲ ਹੈ, ਤੇਰੀ ਮੌਤ ਹੈ, ਉਹ ਸੱਪ ਦੀ ਤਰ੍ਹਾਂ ਮੁਖ ਫੈਲਾ ਕੇ ਖੜੀ ਹੈ। ਜਿਵੇਂ ਸੱਪ ਨੇ ਡੰਗ ਮਾਰਨਾ ਹੋਵੇ ਨਾ ਤੇ ਉਹ ਆਪਣਾ ਫਣ ਉੱਚਾ ਕਰ ਲੈਂਦਾ ਹੈ, ਇਸੇ ਤਰ੍ਹਾਂ ਤੇਰਾ ਕਾਲ ਜਿਹੜਾ ਕਿ ਤੈਨੂੰ ਗ੍ਰਸ ਲਵੇਗਾ, ਉਹ ਮੂੰਹ ਅੱਡ ਕੇ ਖੜਾ ਹੈ। ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖਿਓ ਚੀਤ। ਕਹਿੰਦੇ ਇਸ ਕਾਲ ਰੂਪੀ ਸੱਪ ਨੇ ਅੱਜ ਜਾਂ ਕੱਲ੍ਹ ਵਿੱਚ ਤੈਨੂੰ ਗ੍ਰਸ ਲੈਣਾ ਹੈ। ਉਹ ਸਮੇਂ ਦੀ ਭਾਲ ਵਿੱਚ ਹੈ ਤੇ ਕਦੋਂ ਸਮਾਂ ਆਵੇ ਤੇ ਇਸ ਨੂੰ ਗ੍ਰਸ ਕੇ ਲੈ ਜਾਈਏ। ਜਦੋਂ ਸਮਾਂ ਆ ਗਿਆ, ਅੱਜ ਕੱਲ੍ਹ ਦੇ ਵਿੱਚ ਤੈਨੂੰ ਗ੍ਰਸ ਕੇ ਲੈ ਜਾਏਗਾ। ਇਹ ਮਨ ਆਪਣੇ ਮਨ ਦੇ ਵਿੱਚ, ਚਿੱਤ ਵਿੱਚ ਹੀ ਰੱਖ ਕਿ ਕਾਲ ਸਦਾ ਮੇਰੇ ਸਿਰ ਤੇ ਕੂਕਦਾ ਹੈ। ਇਸ ਕਰਕੇ ਜੋ ਸਤਿਗੁਰੂ ਅੱਜ ਕਹਿੰਦੇ ਨੇ ਕਿ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਸਿਮਰਨਾ ਹੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਤੇ ਹੋਰ ਕੋਈ ਬੇਲੀ ਨਹੀਂ ਹੈ। ਪਰਮਾਤਮਾ ਦਾ ਨਾਮ ਮਿਲਣਾ ਹੈ ਸਤਿਗੁਰੂ ਕੋਲੋਂ, ਇਸ ਕਰਕੇ ਆਪਾਂ ਗੁਰੂ ਦੀ ਸ਼ਰਨ ਵਿੱਚ ਆਏ।